ਅੱਜ ਦੇ Gurbani Katha Vichar ਵਿਸ਼ੇ ਦੀ ਸਾਂਝ ਪਾਉਂਦੇ ਹਾਂ। ਕਹਿੰਦੇ ਇੱਕ ਵਾਰ ਨਾ ਇੱਕ ਮਨੁੱਖ ਹਰ ਸਮੇਂ ਪਰਮਾਤਮਾ ਦਾ ਨਾਮ ਜਪਦਾ, ਪਰ ਉਮਰ ਦੇ ਆਖਰੀ ਪੜਾਅ ਤੇ ਆ ਕੇ ਉਹਨੇ ਇੱਕ ਵੱਡੇ ਨਗਰ ਵਿੱਚ ਕੱਪੜੇ ਦੀ ਮਿੱਲ ਖੋਲ੍ਹ ਲਈ। ਉਹ ਉੱਥੇ ਲਗਭਗ ਦਿਨ ਦਾ ਸਤਾਰਾਂ ਤੋਂ ਅਠਾਰਾਂ ਘੰਟੇ ਖੜ੍ਹੀ ਲੱਤੇ ਕੰਮ ਕਰਿਆ ਕਰਦਾ ਸੀ। ਜਦੋਂ ਹੁੰਦਾ ਵੀ ਹੁਣ ਮੈਂ ਥੱਕ ਗਿਆ, ਸਰੀਰ ਜਵਾਬ ਦੇ ਗਿਆ, ਉੱਥੇ ਉਹਨੇ ਪਿੱਛੇ ਕਮਰਾ ਬਣਾ ਕੇ ਰੱਖਿਆ ਸੀ। ਉੱਥੇ ਇੱਕ ਮੰਜੀ ਰੱਖੀ ਸੀ ਤੇ ਉੱਥੇ ਜਾ ਕੇ ਉਹ ਸੋ ਜਾਇਆ ਕਰਦਾ ਸੀ। ਸਾਰੇ ਲੋਕਾਂ ਲਈ ਉਹਨਾਂ ਦਾ ਐਵੇਂ ਕੰਮ ਕਰਨਾ ਬੜੀ ਹੈਰਾਨੀ ਵਾਲਾ ਦ੍ਰਿਸ਼ ਸੀ। ਜ਼ਿੰਦਗੀ ਦੇ ਤੀਹ ਸਾਲ ਉਹਨਾਂ ਪੈਸੇ ਤੋਂ ਦੂਰੀ ਬਣਾ ਕੇ ਰੱਖੀ ਤੇ ਜ਼ਿੰਦਗੀ ਦੇ ਤੀਹ ਸਾਲ ਪਰਮਾਤਮਾ ਦੇ ਨਾਮ ਉਹਨਾਂ ਬੰਦਗੀ ਵਿੱਚ ਗੁਜ਼ਾਰੇ। ਪਰਮਾਤਮਾ ਨੇ ਵੀ ਉਸ ਦਾ ਬਦਲਾ ਉਹਨਾਂ ਨੂੰ ਜ਼ਿੰਦਗੀ 'ਚ ਸਕੂਨ, ਜੀਭ ਤੇ ਸੱਤ ਤੇ ਦੁਖੀਆਂ ਦਾ ਦੁੱਖ ਹਰਨ ਦੀ ਤਾਕਤ ਦੇ ਰੂਪ ਵਿੱਚ ਬਖਸ਼ ਦਿੱਤੀ। ਉਹ ਜੋ ਕਹਿੰਦੇ ਉਹ ਸੱਚ ਹੋ ਜਾਂਦਾ। ਉਹਨਾਂ ਨੇ ਪਰਮਾਤਮਾ ਦੀ ਬੰਦਗੀ ਦਾ ਸਿਲਾ ਅਰਦਾਸ ਨੂੰ ਨੇਪਰੇ ਚਾੜ੍ਹ ਕੇ ਦਿੱਤਾ ਸੀ। ਜੋ ਵੀ ਉਹਨਾਂ ਕੋਲ ਦੁੱਖ ਲੈ ਕੇ ਆਉਂਦਾ, ਉਹਨਾਂ ਦਾ ਦੁੱਖ ਸੁਣ ਅਰਦਾਸ ਕਰਦੇ ਤੇ ਉਹਨਾਂ ਦਾ ਉਹ ਦੁੱਖ ਦੂਰ ਹੋ ਜਾਂਦਾ। ਉਹ ਅੰਮ੍ਰਿਤ ਵੇਲਾ ਸੰਭਾਲਣ ਤੋਂ ਬਾਅਦ ਲੋਕਾਂ ਵਿੱਚ ਵਿਚਰਿਆ ਕਰਦੇ। ਅੱਜ ਅਚਾਨਕ ਉਹਨਾਂ ਦੀ ਜ਼ਿੰਦਗੀ ਨੇ ਇੱਕ ਨਵਾਂ ਮੋੜ ਲਿਆ। ਉਹ ਅੱਜ ਉੱਠੇ, ਆਪਣੇ ਪੁੱਤਾਂ ਤੋਂ ਥੋੜ੍ਹੀ ਜਿਹੀ ਜ਼ਮੀਨ ਤੇ ਪੈਸਾ ਲੈ ਕੇ ਉਹ ਘਰੋਂ ਚਲੇ ਗਏ। ਉਹ ਜ਼ਮੀਨ ਤੇ ਜਾ ਕੇ ਕੱਪੜੇ ਦੀ ਮਿੱਲ ਦੀ ਸ਼ੁਰੂਆਤ ਕੀਤੀ। ਉੱਥੇ ਇੱਕ ਹਜ਼ਾਰ ਬੀਬੀਆਂ ਨੂੰ ਕੰਮ ਤੇ ਰੱਖਿਆ, ਨਾਲ ਉਹਨਾਂ ਦੇ ਕੱਪੜਾ ਤੇ ਹੋਰ ਕੰਮ ਕਰਨ ਵਿੱਚ ਸਾਰਾ ਦਿਨ ਉਹਨਾਂ ਦੀ ਮਦਦ ਕਰਿਆ ਕਰਦੇ। ਕੱਪੜਾ ਬਣਾ ਵੱਖ-ਵੱਖ ਥਾਵਾਂ ਤੇ ਭੇਜਿਆ ਤੇ ਉਹ ਬੜੀ ਜਲਦੀ ਉਸ ਨੇਕ ਬੰਦੇ ਦਾ ਕੰਮ ਰਿੜ੍ਹਨ ਤੋਂ ਕਹਿੰਦੇ ਭੱਜਣਾ ਆਰੰਭ ਹੋ ਗਿਆ। ਐਵੇਂ ਲੱਗਦਾ ਜਿਵੇਂ ਚੌਵੀ ਘੰਟੇ ਉਸ ਮਿੱਲ ਦੇ ਵਿੱਚ ਪੈਸੇ ਦਾ ਮੀਂਹ ਵਰਨ ਦਿਆ। ਹੋਰ ਵੀ ਕੱਪੜੇ ਦੀਆਂ ਬੜੀਆਂ ਫੈਕਟਰੀਆਂ ਸਨ ਆਸੇ-ਪਾਸੇ, ਪਰ ਉਹਨਾਂ ਦੇ ਵਾਂਗ ਕੋਈ ਨਹੀਂ ਸੀ ਚੱਲਦੀ। ਆਪਾਂ ਵੇਖਿਆ ਲੋਕ ਜਵਾਨੀ ਵਿੱਚ ਕੰਮ ਕਰਦੇ ਆ, ਬੁਢਾਪੇ ਵਿੱਚ ਹਰੇਕ ਚੀਜ਼ ਤੋਂ ਖਹਿੜਾ ਛੁਡਾ ਤੇ ਪਰਮਾਤਮਾ ਦਾ ਨਾਮ ਜਪਦੇ ਆ। ਪਰ ਇਸ ਨੇਕ ਬੰਦੇ ਦਾ ਜ਼ਿੰਦਗੀ ਥੋੜ੍ਹੀ ਵੱਖ ਸੀ। ਉਹਨੇ ਪੱਚੀ ਸਾਲ ਦੀ ਉਮਰ ਵਿੱਚ ਕੰਮ ਛੱਡ ਦਿੱਤਾ ਤੇ ਪਰਮਾਤਮਾ ਦਾ ਨਾਮ ਲੈਣਾ ਆਰੰਭ ਕਰ ਦਿੱਤਾ। ਤੀਹ ਸਾਲ ਪਰਮਾਤਮਾ ਦੀ ਬੰਦਗੀ ਕਰ ਪਰਮਾਤਮਾ ਦੇ ਨੇੜੇ ਪਹੁੰਚ ਗਿਆ ਤੇ ਉਹ ਮੁਕਾਮ ਛੱਡ ਫਿਰ ਦੁਨੀਆ ਵਾਲੇ ਪਾਸੇ ਆ ਗਿਆ। ਸ਼ਾਇਦ ਉਹ ਪਹਿਲੇ ਐਵੇਂ ਦੇ ਮਨੁੱਖ ਹੋਣਗੇ ਜੋ ਇਬਾਦਤ ਤੋਂ ਵਾਪਸ ਵਪਾਰ ਵਿੱਚ ਆਏ ਹੋਣ। ਇਸ ਨੇਕ ਮਨੁੱਖ ਦੀ ਜ਼ਿੰਦਗੀ ਕੁੱਤੇ ਤੋਂ ਸ਼ੁਰੂ ਹੋਈ ਸੀ ਤੇ ਕੁੱਤੇ ਤੋਂ ਹੀ ਖਤਮ ਹੋ ਗਈ।
ਇਹ ਨੇਕ ਮਨੁੱਖ ਦੀ ਪਹਿਲਾਂ ਕੱਪੜੇ ਦੀ ਮਿਲ ਸੀ। ਸਵੇਰੇ ਸੂਰਜ ਚੜ੍ਹਨ ਨਾਲ ਮਿਲ ਵਿੱਚ ਚਲੇ ਜਾਂਦੇ, ਸੂਰਜ ਡੁੱਬਣ ਦੇ ਨਾਲ ਘਰ ਵਾਪਸੀ ਕਰਦੇ। ਉਹ ਘਰ ਜਾਣ ਵਾਲੇ ਸਨ ਕਿ ਅੱਜ ਦੇਖਦੇ ਹਾਂ ਕਿ ਮਿਲ ਦੇ ਵਿੱਚ ਨਾ ਇੱਕ ਪਿਛਲੇ ਹਿੱਸੇ ਵਿੱਚ ਜਿੱਥੇ ਉਹਨਾਂ ਦਾ ਕਮਰਾ ਸੀ, ਜਿੱਥੇ ਮੰਜੀ ਡਾਹ ਕੇ ਆਰਾਮ ਕਰਿਆ ਕਰਦੇ ਸੀ, ਇੱਕ ਕੁੱਤਾ ਨਾ ਲੱਤਾਂ ਰਗੜਦਾ ਆਉਣ ਡਿਆ ਤੇ ਉਸ ਮੰਜੇ ਦੇ ਕੋਲ ਆ ਕੇ ਤੇ ਉੱਥੇ ਬੈਠ ਗਿਆ। ਕੋਲ ਜਾ ਕੇ ਉਹ ਦੇਖਦੇ ਆ ਤਾਂ ਪਤਾ ਲੱਗਦਾ ਹੈ ਵੀ ਉਹਦੀਆਂ ਤਿੰਨ ਲੱਤਾਂ ਜਮਾਂ ਟੁੱਟ ਗਈਆਂ ਨੇ, ਜਿਵੇਂ ਕੋਈ ਭਾਰੀ ਚੀਜ਼ ਉੱਤੋਂ ਲੰਘ ਗਈ ਹੋਵੇ। ਉਹ ਇੱਕ ਲੱਤ ਦੇ ਸਹਾਰੇ ਘੜੀਸ ਘੜੀਸ ਕੇ ਅੱਗੇ ਵਧ ਰਿਹਾ ਸੀ। ਜ਼ਖਮੀ ਨੂੰ ਵੇਖ ਕੇ ਨੇਕ ਮਨੁੱਖ ਨੂੰ ਬੜਾ ਤਰਸ ਆਇਆ। ਉਹਦਾ ਮਨ ਹੀ ਜਿਵੇਂ ਪਸੀਜ ਗਿਆ ਹੋਵੇ। ਸੋਚਦਾ ਹੈ, ਇਹਨੂੰ ਚੁੱਕ ਕੇ ਤੇ ਦਵਾ ਦਾਰੂ ਕਰਾ ਦੇਣਾ, ਲੱਤਾਂ ਦੇ ਨਾਲ ਫੱਟੀ ਬੰਨ੍ਹ ਕੇ ਤੇ ਸਿੱਧੀਆਂ ਕਰ ਦੇਣਾ, ਜਦੋਂ ਠੀਕ ਹੋ ਗਿਆ ਫਿਰ ਬਾਹਰ ਛੱਡ ਦੇਵਾਂਗਾ। ਉਹਨੂੰ ਚੁੱਕਣ ਲੱਗੇ ਤਾਂ ਮਨ ਵਿੱਚ ਖਿਆਲ ਆਇਆ, ਤੁਰ ਸਕਦਾ ਨਹੀਂ, ਲੱਤਾਂ ਕਿਉਂਕਿ ਇਹਦੀਆਂ ਕੰਮ ਨਹੀਂ ਕਰਦੀਆਂ, ਮੂੰਹ ਵਿੱਚ ਸਾਰਾ ਇਹਦੇ ਜਿਹੜਾ ਹੈ ਉਹ ਭੱਜਿਆ ਪਿਆ, ਜਿੰਨਾ ਜਬਾੜਾ ਹੈ ਉਹ ਟੁੱਟਿਆ ਪਿਆ, ਤੁਰ ਕੇ ਬਾਹਰ ਨਹੀਂ ਜਾ ਸਕਦਾ, ਰੋਟੀ ਦਾ ਤੁਕ ਦਾ ਇੰਤਜ਼ਾਮ ਨਹੀਂ ਕਰ ਸਕਦਾ। ਹੁਣ ਅੱਜ ਦੇਖਦੇ ਹਾਂ ਕਿ ਪਰਮਾਤਮਾ ਇਸ ਨੂੰ ਰਿਜ਼ਕ ਕਿਵੇਂ ਅਦਾ ਕਰਦੇ ਨੇ। ਜੇ ਉਹ ਸਭ ਦੀ ਰੋਟੀ ਦਾ ਇੰਤਜ਼ਾਮ ਕਰਦੇ ਨੇ ਤਾਂ ਉਹ ਕੁੱਤਾ ਸਾਰਾ ਦਿਨ ਫਿਰ ਇੱਥੇ ਆ ਤੇ ਇਹਦੀ ਰੋਟੀ ਦਾ ਇੰਤਜ਼ਾਮ ਕਿਵੇਂ ਕਰਦੇ ਨੇ। ਕਹਿੰਦੇ ਸਵੇਰ ਤੋਂ ਸ਼ਾਮ ਹੋ ਗਈ, ਉਹ ਕੁੱਤਾ ਇੱਕ ਪਾਸੇ ਬੈਠਾ ਰਿਹਾ ਤੇ ਅੱਜ ਉਹ ਨੇਕ ਮਨੁੱਖ ਵੀ ਮੰਜੇ ਤੇ ਬੈਠਾ ਰਿਹਾ। ਕਹਿੰਦੇ ਰਾਤ ਹੋਈ ਤਾਂ ਦੇਖਿਆ ਗੇਟ ਦੇ ਥੱਲੋਂ ਇੱਕ ਕੁੱਤਾ ਹੌਲੀ ਜਿਹੀ ਖਿਸਕ ਕੇ ਤੇ ਅੰਦਰ ਆਉਣ ਡਿਆ। ਮੂੰਹ ਦੇ ਵਿੱਚ ਉਹਦੇ ਇੱਕ ਰੋਟੀ ਪਾਈ ਹੋਈ ਸੀ। ਉਹਦੇ ਸਾਹਮਣੇ ਆ ਕੇ ਤੇ ਉਹ ਰੋਟੀ ਰੱਖ ਦਿੱਤੀ। ਜ਼ਖਮੀ ਕੁੱਤੇ ਨੇ ਮੂੰਹ ਨਾਲ ਚੁੱਕਣ ਦੀ ਕੋਸ਼ਿਸ਼ ਕੀਤੀ ਪਰ ਚੁੱਕੀ ਨਾ ਗਈ। ਦੂਜੇ ਕੁੱਤੇ ਨੇ ਚੁੱਕ ਕੇ ਤੇ ਉਹਦੇ ਮੂੰਹ ਵਿੱਚ ਪਾਈ, ਪਰ ਰੋਟੀ ਉਹ ਤੋਂ ਚਿੱਥੀ ਨਾ ਗਈ, ਥੱਲੇ ਡੇਗ ਦਿੱਤੀ। ਦੂਜੇ ਕੁੱਤੇ ਨੇ ਆਪਣੇ ਮੂੰਹ ਵਿੱਚ ਪਾ ਰੋਟੀ ਚਿੱਥ ਤੇ ਉਹਦੇ ਮੂੰਹ ਵਿੱਚ ਪਾ ਦਿੱਤੀ। ਹੁਣ ਉਹਨੇ ਆਰਾਮ ਨਾਲ ਜ਼ਖਮੀ ਜਿਹੜਾ ਕੁੱਤਾ ਸੀ, ਭਾਵ ਜਿਹੜਾ ਸੱਟ ਵੱਜੀ ਸੀ, ਉਹਨੇ ਉਹ ਖਾ ਲਈ। ਹੁਣ ਬਾਹਰ ਗਿਆ ਉਹ ਕੁੱਤਾ ਜਿਹੜਾ ਸਹੀ ਸਲਾਮਤ ਸੀ। ਉਹਨੇ ਪਾਣੀ ਦੀ ਬਾਲਟੀ ਦੇ ਵਿੱਚ ਆਪਣੀ ਪੂੰਛ ਨੂੰ ਚੰਗੀ ਤਰ੍ਹਾਂ ਡੋਬਿਆ ਤੇ ਡੋਬ ਕੇ ਫੇਰ ਅੰਦਰ ਆ ਗਿਆ। ਆ ਕੇ ਸੱਟ ਵੱਜੇ ਕੁੱਤੇ ਦੇ ਮੂੰਹ ਵਿੱਚ ਆਪਣੀ ਪੂੰਛ ਨੂੰ ਪਾ ਦਿੱਤਾ। ਹੁਣ ਸੱਟ ਵੱਜੀ ਕੁੱਤੇ ਨੇ ਉਹਦੀ ਪੂੰਛ ਨੂੰ ਚੰਗੀ ਤਰ੍ਹਾਂ ਚੂਸ ਲਿਆ ਤੇ ਇਸ ਤਰ੍ਹਾਂ ਉਹ ਜਿਹੜਾ ਸਹੀ ਸਲਾਮਤ ਕੁੱਤਾ ਸੀ ਉੱਥੋਂ ਚਲਾ ਗਿਆ। ਹੁਣ ਨੇਕ ਬੰਦਾ ਹੱਸਣ ਲੱਗਾ। ਹੁਣ ਇਹ ਦੇਖਦਾ ਵੀ ਰੋਜ਼ ਇਹੀ ਕੰਮ ਹੋ ਰਿਹਾ, ਕੁੱਤਾ ਆਉਂਦਾ, ਸੱਟ ਵੱਜੇ ਨੂੰ ਰੋਟੀ ਤੇ ਪਾਣੀ ਪਿਆ ਤੇ ਚਲਾ ਜਾਂਦਾ।
ਇੱਕ ਦਿਨ ਨੇਕ ਮਨੁੱਖ ਆਪਣੇ ਆਪ ਨੂੰ ਕਹਿੰਦਾ ਕਿ ਉਹ ਪਰਮਾਤਮਾ ਇਸ ਕੁੱਤੇ ਨੂੰ ਮਰਨ ਕੰਢੇ ਸੀ ਤਾਂ ਵੀ ਇਹਨੂੰ ਰੋਟੀ ਨਸੀਬ ਕਰਵਾ ਰਹੇ ਸਨ, ਤੇ ਕੀ ਮੈਨੂੰ ਉਹ ਦੋ ਸਮੇਂ ਰੋਟੀਆਂ ਨਾ ਦੇਣਗੇ? ਸਾਰੀ ਰਾਤ ਸੋਚਦੇ ਰਹੇ। ਸਵੇਰ ਹੋਈ, ਉੱਠ ਕੇ ਖੜੇ ਹੋਏ, ਚਾਬੀਆਂ ਫੜੀਆਂ ਤੇ ਆਪਣੇ ਭਰਾ ਦੇ ਜਿਹੜੀ ਤਲੀ ਹੈ ਉਹ 'ਤੇ ਰੱਖ ਕੇ ਤੇ ਚਲੇ ਗਏ। ਫਿਰ ਬੰਦਗੀ ਵਿੱਚ ਮਸ਼ਰੂਫ ਹੋਵੇ ਹੋ ਗਏ। ਪਰਮਾਤਮਾ ਉਹਨਾਂ ਨੂੰ ਇਸ ਸਮੇਂ ਵੀ ਰਿਜ਼ਕ ਦਿੰਦੇ ਰਹੇ ਤੇ ਉਹਨਾਂ ਦੀ ਅਰਦਾਸਾਂ ਨੂੰ ਬੂਰ ਵੀ ਪਾਉਂਦੇ ਰਹੇ। ਹੁਣ ਉਹਨਾਂ ਬਾਰੇ ਹਰ ਪਾਸੇ ਚਰਚਾ ਹੋਣ ਲੱਗੀ ਵੀ ਰੋਜ਼ ਸਵੇਰੇ ਕਈ ਲੋਕ ਉਹਨਾਂ ਦੇ ਕੋਲ ਆਇਆ ਕਰਦੇ, ਕਥਾ ਕੀਰਤਨ ਤੇ ਬਚਨ ਵੀ ਸੁਣਿਆ ਕਰਦੇ। ਐਵੇਂ ਉਹ ਆਪਣੀ ਜ਼ਿੰਦਗੀ ਦੇ ਤੀਹ ਸਾਲ ਉਹਨਾਂ ਨੇ ਬਤੀਤ ਕੀਤੇ। ਇੱਕ ਦਿਨ ਨਾ ਕਥਾ ਵਿੱਚ ਉਹਨਾਂ ਉਹੀ ਕੁੱਤੇ ਵਾਲੀ ਗੱਲ ਸਾਰਿਆਂ ਨੂੰ ਦੱਸਣ ਲੱਗੇ। ਆਖਿਰ ਵਿੱਚ ਕਹਿਣ ਲੱਗੇ ਵੀ ਰਿਜ਼ਕ ਤੇ ਬਰਕਤ ਹਮੇਸ਼ਾ ਮਨੁੱਖ ਦੇ ਪਿੱਛੇ ਭੱਜਦਾ, ਪਰ ਅੱਜ ਕੱਲ੍ਹ ਆਪਾਂ ਇੰਨੇ ਮੂਰਖ ਹੋ ਗਏ ਹਾਂ ਕਿ ਆਪਾਂ ਰਿਜ਼ਕ ਤੇ ਬਰਕਤ ਦੇ ਪਿੱਛੇ ਭੱਜਣਾ ਆਰੰਭ ਕਰ ਦਿੱਤਾ। ਮਨੁੱਖ ਦੇ ਮਨ ਵਿੱਚ ਸੱਚਾ ਵਿਸ਼ਵਾਸ ਤੇ ਮਨ ਸਾਫ਼ ਹੋਵੇ ਤਾਂ ਉਹਦਾ ਰਿਜ਼ਕ ਉਹਦੇ ਤੱਕ ਜ਼ਰੂਰ ਪਹੁੰਚ ਜਾਂਦਾ। ਪਰਮਾਤਮਾ ਕਿਸੇ ਨਾ ਕਿਸੇ ਹੀਲੇ ਵਸੀਲੇ ਰਿਜ਼ਕ ਉਹਦੇ ਤੱਕ ਪਹੁੰਚਾ ਦਿੰਦਾ। ਸੱਟ ਵੱਜੀ ਕੁੱਤੇ ਕੋਲ ਦੂਜਾ ਕੁੱਤਾ ਰੋਟੀ ਜ਼ਰੂਰ ਲੈ ਕੇ ਆਇਆ ਕਰਦਾ ਸੀ ਤੇ ਉਸ ਨੂੰ ਪਾਣੀ ਪਿਆ ਤੇ ਤੁਰ ਜਾਇਆ ਕਰਦਾ ਸੀ। ਮੈਂ ਸੱਟ ਵੱਜੀ ਕੁੱਤੇ ਕੋਲ ਸਿੱਖਿਆ, ਜੇ ਪਰਮਾਤਮਾ ਇਸ ਦਾ ਢਿੱਡ ਭਰ ਸਕਦਾ ਤਾਂ ਮੇਰਾ ਕਿਉਂ ਨਹੀਂ? ਉਸ ਦਾ ਸਿਲਾ ਇਹ ਹੈ ਕਿ ਅੱਜ ਮੈਂ ਤੁਹਾਡੇ ਕੋਲ ਹਾਂ ਤੇ ਤੀਹ ਸਾਲ ਵਿੱਚ ਐਸਾ ਕੋਈ ਦਿਨ ਨਹੀਂ ਜਿਸ ਦਿਨ ਪਰਮਾਤਮਾ ਨੇ ਮੈਨੂੰ ਰਿਜ਼ਕ ਨਾ ਦਿੱਤਾ ਹੋਵੇ। ਮੈਂ ਅੱਜ ਤੱਕ ਕਦੇ ਭੁੱਖੇ ਢਿੱਡ ਨਹੀਂ ਸੁੱਤਾ। ਮੈਂ ਹਮੇਸ਼ਾ ਉਸ ਸੱਟ ਵੱਜੇ ਕੁੱਤੇ ਦਾ ਸ਼ੁਕਰਾਨਾ ਕਰਦਾ ਜਿਸ ਨੇ ਮੈਨੂੰ ਪਰਮਾਤਮਾ ਦੇ ਲੜ ਲਾ ਦਿੱਤਾ, ਜਿਸ ਨੇ ਮੈਨੂੰ ਜੋ ਸੀ ਜ਼ਿੰਦਗੀ ਦਾ ਸਬਕ ਸਿਖਾ ਦਿੱਤਾ। ਇਹ ਬਚਨ ਸਾਰੇ ਸੁਣ ਕੇ ਤੇ ਉੱਥੋਂ ਚਲੇ ਗਏ। ਇੱਕ ਨਾ ਬਿਰਧ ਬਾਬਾ ਹਜੇ ਵੀ ਬੈਠਾ ਸੀ। ਬੜੀ ਔਖੀ ਨਾਲ ਖੜਾ ਹੋਇਆ ਤੇ ਜਾਣ ਤੋਂ ਪਹਿਲਾਂ ਉਹ ਨੇਕ ਮਨੁੱਖ ਦੇ ਕੋਲ ਆਇਆ ਤੇ ਤਾੜੀਆਂ ਮਾਰ ਕੇ ਹੱਸਣ ਲੱਗਾ। ਕਹਿੰਦਾ, ਉਹ ਭਲੇ ਪੁਰਖਾ, ਤੈਨੂੰ ਤਾਂ ਦੂਜੇ ਕੁੱਤੇ ਦਾ ਸਗੋਂ ਸ਼ੁਕਰਾਨਾ ਕਰਨਾ ਚਾਹੀਦਾ ਸੀ ਜਿਸ ਦਾ ਤੂੰ ਨਹੀਂ ਕੀਤਾ, ਜਿਸ ਤੋਂ ਕੁਝ ਸਿੱਖਿਆ ਵੀ ਨਹੀਂ। ਸੱਟ ਵੱਜੇ ਕੁੱਤੇ ਨੂੰ ਜੋ ਰੋਜ਼ ਰੋਟੀ ਖਵਾਉਂਦਾ ਸੀ, ਪਾਣੀ ਪਿਆਉਂਦਾ ਸੀ, ਤੂੰ ਉਹਦੇ ਵੱਲ ਧਿਆਨ ਦਿੱਤਾ ਹੁੰਦਾ ਤੇ ਤੁਹਾਡੀ ਮਿਲ 'ਚ ਹਜ਼ਾਰ ਬੀਬੀਆਂ ਨੂੰ ਜਿਹੜਾ ਕੰਮ ਤੇ ਰਿਜ਼ਕ ਦਿੰਦਾ ਸੀ ਨਾ, ਤੁਸੀਂ ਉਸ ਵੱਲ ਧਿਆਨ ਦਿੰਦੇ। ਉਹਨਾਂ ਦੇ ਘਰ ਦੇ ਚੁੱਲ੍ਹੇ ਅੱਗ ਇੱਥੋਂ ਬਲਦੀ ਸੀ, ਕਈਆਂ ਦਾ ਢਿੱਡ ਭਰਦਾ ਸੀ। ਇਹ ਸੁਣ ਕੇ ਨੇਕ ਬੰਦੇ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹ ਭਲੇ ਪੁਰਖਾ, ਖਾਣ ਵਾਲੇ ਨਾਲੋਂ ਖਵਾਉਣ ਵਾਲਾ ਜ਼ਿਆਦਾ ਨੇਕੀ ਦਾ ਕੰਮ ਕਰਦਾ। ਉਹ ਬਿਰਧ ਬਾਬਾ ਹੱਸਦੇ ਹੱਸਦੇ ਚਲਾ ਗਿਆ। ਨੇਕ ਮਨੁੱਖ ਉੱਠਿਆ ਤੇ ਜਾ ਕੇ ਮਿਲ ਖੋਲ੍ਹੀ।
ਹੁਣ ਉਹ ਪਰਮਾਤਮਾ ਦਾ ਨਾਮ ਵੀ ਜਪਦੇ ਤੇ ਕਿਰਤ ਵੀ ਕਰਦੇ। ਪਰਮਾਤਮਾ ਦੀ ਨਿਗਾਹ ਵਿੱਚ ਜੋ ਹੱਥੀਂ ਕਿਰਤ ਕਰ ਨਾਲ ਵਾਹਿਗੁਰੂ ਦਾ ਨਾਮ ਲੈ ਤੇ ਹੋਰਾਂ ਦਾ ਸਹਾਰਾ ਬਣਦਾ, ਉਸ ਤੋਂ ਨੇਕ ਹੋਰ ਕੋਈ ਨਹੀਂ। ਫਿਰ ਪਰਮਾਤਮਾ ਉਹਦੀ ਜ਼ਿੰਮੇਵਾਰੀ ਆਪ ਲੈਂਦੇ ਨੇ। ਪਰਮਾਤਮਾ ਸਭ ਨੂੰ ਕਿਰਤ ਕਰਨ ਦਾ ਬਲ ਬਖਸ਼ਣ, ਫਿਰ ਬਰਕਤ ਪਾਉਣਾ ਉਸ ਪਰਮਾਤਮਾ ਦਾ ਕੰਮ ਹੈ। ਫਿਰ ਆਓ ਹੱਥੀਂ ਕਿਰਤ ਕਰੀਏ ਤੇ ਉਸ ਕਿਰਤ ਨੂੰ ਵੰਡ ਕੇ ਛਕਣ ਦਾ ਪਰਮਾਤਮਾ ਤੋਂ।